ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦਾ ਬਾਈ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਆਂਗੇ ਜਿਹੜਾ ਕਿ ਭਾਰਤ ਦਾ ਆਖਰੀ ਪਿੰਡ ਆ Hindumalkot, ਤੇ ਨਾਲ ਆਪਣੇ ਮਾਸੀ ਦਾ ਮੁੰਡਾ ਗੋਬਿੰਦ। ਕੀ ਹਾਲ ਆ?
ਵਧੀਆ ਬਾਈ।
ਤੇ ਅੱਜ ਆਪਾਂ ਤੁਹਾਨੂੰ ਇੱਥੇ ਸਾਰੇ ਦਿਖਾਵਾਂਗੇ, ਬਾਰਡਰ ਏਰੀਆ ਦਿਖਾਵਾਂਗੇ ਤੇ ਬਲੌਗ ਨਾਲ ਜੁੜੇ ਰਹੋ, ਬਲੌਗ ਬਹੁਤ ਸੋਹਣਾ ਹੋਣ ਵਾਲਾ। ਤੇ ਆਪਾਂ ਹੁਣ ਚੱਲਦੇ ਹਾਂ, ਤੁਹਾਨੂੰ ਅੱਗੇ ਵੀ ਦਿਖਾਉਂਦੇ ਹਾਂ। ਬਾਕੀ ਜੇ ਆਪਾਂ ਗੱਲ ਕਰੀਏ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਸੀਮਾ ਗੀ, ਇੱਥੋਂ ਦੂਰੀ 1 ਕਿਲੋਮੀਟਰ ਆ। ਆਪਾਂ ਹੁਣ ਜਮਾਂ ਮੰਨ ਲਓ ਵੀ ਜਿਹੜਾ ਭਾਰਤ ਦਾ ਆਖਰੀ ਪਿੰਡ ਆ ਉੱਥੇ ਆ ਤੇ ਜਮਾਂ ਬਾਰਡਰ ਦੇ ਕੋਲ ਆ ਪਾਕਿਸਤਾਨ ਦੇ। ਤੇ ਬਾਕੀ ਜਿਹੜਾ Hindumalkot ਦਾ ਇਹ ਸਾਰਾ ਇਤਿਹਾਸ ਆ, ਇਹ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਸਾਰਾ ਪੜ੍ਹ ਸਕਦੇ ਹੋ। ਤੇ ਇਹ ਇੱਧਰਲੀ ਸਾਈਡ ਵੀ ਆ ਸਾਰਾ ਇਤਿਹਾਸ ਇਹਦੇ ਵਿੱਚ ਲਿਖਿਆ ਹੋਇਆ ਸਾਰਾ, ਵੀ ਕਦੋਂ ਕਿਵੇਂ ਟ੍ਰੇਨਾਂ ਚੱਲਦੀਆਂ ਸੀਗੀਆਂ, ਵੀ ਕਿੱਥੋਂ ਤੱਕ ਜਿਹੜਾ ਮਾਲ ਸੀਗਾ ਮੰਨ ਲਓ ਪਹਿਲਾਂ ਇੱਥੋਂ Hindumalkot ਤੋਂ ਜਿਹੜਾ ਕਿ ਪਾਕਿਸਤਾਨ ਦੇ ਵਿੱਚ ਜਾਂਦਾ ਸੀਗਾ, ਉਹ ਸਾਰਾ ਟ੍ਰੇਨਾਂ ਬਾਰੇ, ਹਰੇਕ ਚੀਜ਼ ਬਾਰੇ, ਪਿੰਡ ਦੇ ਇਤਿਹਾਸ ਬਾਰੇ ਇੱਥੇ ਦੱਸਿਆ ਹੋਇਆ ਹੈਗਾ। ਤੇ ਬਾਕੀ ਬਈ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਕਿ Hindumalkot ਦਾ ਜਿਹੜਾ ਰੇਲਵੇ ਸਟੇਸ਼ਨ ਹੈਗਾ, ਇਹ ਮੰਨ ਲਓ ਨਵਾਂ ਗਾ, ਜਿਹੜਾ ਜਿੱਥੋਂ ਪਹਿਲਾਂ ਟ੍ਰੇਨਾਂ ਜਾਂਦੀਆਂ ਸੀਗੀਆਂ ਪਾਕਿਸਤਾਨ ਨੂੰ, ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ ਜਿਹੜਾ ਪੁਰਾਣਾ ਰੇਲਵੇ ਸਟੇਸ਼ਨ ਸੀ। ਤੇ ਇਹ Hindumalkot ਦਾ ਜਿਹੜਾ ਨਵਾਂ ਰੇਲਵੇ ਸਟੇਸ਼ਨ ਹੈਗਾ। ਲਓ ਜਿਹੜੀ ਆ ਹੁਣ ਸਾਹਮਣੇ ਤੁਸੀਂ ਆ ਦੇਖ ਸਕਦੇ ਹੋ, ਇਹ ਹੈਗਾ ਜਿਹੜਾ ਪੁਰਾਣਾ ਇੱਥੇ ਡਾਕਘਰ ਹੋਇਆ ਕਰਦਾ ਸੀ ਤੇ ਬਹੁਤ ਪੁਰਾਣਾ, ਵੰਡ ਤੋਂ ਪਹਿਲਾਂ ਦਾ ਇਹ। ਤੇ ਬਾਕੀ ਆ ਪਿੱਛੇ ਜਿਹੜੀਆਂ ਇਮਾਰਤਾਂ ਨੇ ਉਹ ਸਾਰੀਆਂ ਤੁਸੀਂ ਦੇਖ ਸਕਦੇ ਹੋ। ਆ ਜਿਹੜੀਆਂ ਬਾਈ ਪਹਿਲਾਂ ਵਾਲੀਆਂ ਇਮਾਰਤਾਂ ਨੇ ਉਦੋਂ ਪੁਰਾਣੀਆਂ, ਉਹ ਹਜੇ ਉਵੇਂ ਹੀ ਖੜੀਆਂ ਨੇ। ਤੇ ਕਿਸੇ ਟਾਈਮ ਜਿਹੜਾ ਇੱਥੇ ਸੀਗਾ ਇਹ ਡਾਕਘਰ ਹੋਇਆ ਕਰਦਾ ਸੀਗਾ। ਤੇ ਆ ਹੁਣ ਤਾਂ ਟਾਈਮ ਬਹੁਤ ਹੋ ਗਿਆ ਨਾ, ਬਹੁਤ ਸਾਲਾਂ ਵੰਡ ਵੇਲੇ ਤੋਂ ਪਹਿਲਾਂ ਦੀਆਂ ਇਹ, ਜਿਹੜਾ ਕਿ ਇੱਥੇ ਡਾਕਘਰ ਹੁੰਦਾ ਸੀਗਾ ਉਹ ਟਾਈਮ 'ਚ। ਆਹ ਕੁਛ ਪੁਰਾਣੇ ਟਾਈਮ ਦੇ ਜਿਹੜੇ ਹੋਰ ਘਰ ਨੇ, ਇਮਾਰਤਾਂ ਜਿਹੜੀਆਂ ਪਹਿਲਾਂ ਦੀਆਂ ਬਣੀਆਂ ਹੋਈਆਂ ਸੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਜਿਹੜੀ ਆ ਲੱਕੜ ਲੁੱਕੜ ਆ ਉਹ ਪਹਿਲਾਂ ਵਾਲੀ ਆ ਉਵੇਂ। ਤੇ ਬਾਕੀ ਹੁਣ ਤਾਂ ਇਹ ਸਾਰਾ ਖੰਡਰ ਬਣਿਆ ਪਿਆ ਗਾ। ਆਪਾਂ ਦੇਖਦੇ ਹਾਂ ਤਾਂ ਚੜ੍ਹ ਕੇ ਵੀ ਜਿੰਨਾ ਹੋ ਸਕੇ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਚੀਜ਼ ਆ ਗਈ। ਤੇ ਬਾਕੀ ਆ ਹੋਰ ਵੀ ਜਿਹੜੇ ਪੁਰਾਣੇ ਆਗੇ, ਹਜੇ ਵੀ ਮੰਨ ਲਓ ਉਹ ਟਾਈਮ ਵੇਲੇ ਦੇ ਜਿਹੜੇ ਘਰ ਨੇ ਉਹ ਉਵੇਂ ਪਏ ਨੇ ਇੱਥੇ, ਜਿਵੇਂ ਕਿ ਆਪਾਂ ਫਿਲਮਾਂ ਫੁਲਮਾਂ ਦੇ ਵਿੱਚ ਆ ਵੰਡ ਵੇਲੇ ਦੀਆਂ ਜਾਂ ਦੇਖਦੇ ਹੁੰਦੇ ਆਂਗੇ। ਤੇ ਇਹ ਉਹ ਪੁਰਾਣੇ ਘਰ ਨੇ ਸਾਰੇ। ਬਾਕੀ ਜਿਹੜੀ ਇੱਧਰਲੀ ਸਾਈਡ ਆ, ਇੱਧਰ ਤਾਂ ਹੁਣ ਐਂ ਲਾ ਲਓ ਵੀ ਮੂਹਰੇ ਪਹਾੜੀ ਪਹੂੜੀ ਕਿੱਕਰਾਂ ਜ਼ਿਆਦੇ ਹੋਈਆਂ ਪਈਆਂ ਨੇ। ਲਓ ਜੀ ਬਈ ਆ ਦੇਖ ਸਕਦੇ ਹੋ ਤੁਸੀਂ ਸਾਰੇ ਪੁਰਾਣੇ ਘਰ ਪਹਿਲਾਂ ਵਾਲੇ। ਕਿਸੇ ਟਾਈਮ ਮੰਨ ਲਓ ਇੱਥੇ ਪੂਰੀ ਜਿਹੜੀ ਰੌਣਕ ਹੋਇਆ ਕਰਦੀ ਸੀਗੀ ਆ ਘਰਾਂ ਦੇ ਵਿੱਚ। ਤੇ ਬਾਕੀ ਵੰਡ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈਗਾ। ਆ ਸਾਰੀਆਂ ਇਮਾਰਤਾਂ ਦੇਖ ਸਕਦੇ ਹੋ ਤੁਸੀਂ। ਬਾਕੀ ਜਿਵੇਂ ਕਹਿੰਦੇ ਟਾਈਮ ਟਾਈਮ ਦੀ ਗੱਲ ਆ। ਤੇ ਮੈਨੂੰ ਐਂ ਹੁੰਦਾ ਵੀ ਜਿਹੜਾ ਪੁਰਾਣਾ ਆਪਣਾ ਪਹਿਲਾਂ ਵਾਲਾ ਆਪਾਂ ਮੈਂ ਕਿਸੇ ਲੋਟ ਉਹ ਤੁਹਾਨੂੰ ਦਿਖਾਵਾਂ। ਤੇ ਬਾਕੀ ਚੀਜ਼ਾਂ ਵੀ ਘੈਂਟ ਲੱਗਦੀਆਂ ਦੇਖਣ ਨੂੰ। 47 ਦਾ ਝਾੜਾ ਸਾਰਾ ਜਿਹੜਾ ਤੁਸੀਂ ਆ ਵੇਖ ਸਕਦੇ ਹੋ। ਤੇ ਦੁਕਾਨਾਂ ਹੁੰਦੀਆਂ ਸੀਗੀਆਂ ਇੱਥੇ, ਇਹ ਜਿਹੜੀਆਂ ਮੰਡੀ ਦੀਆਂ।
ਆਹ ਦੁਕਾਨਾਂ ਹੁੰਦੀਆਂ, ਧਾਨ ਮੰਡੀ ਦੀਆਂ।
ਇਹਨੂੰ ਵਿਖਾ ਲੈ। ਮੰਡੀ ਚੱਲਦੀਆਂ ਸੀ ਉਦੋਂ ਇਹ।
ਇਹ ਪੁਰਾਣੀ ਧਾਨ ਮੰਡੀ ਹੈਗੀ।
ਹਾਂ, ਉਹ
ਇਹ ਸਾਰਾ ਜਿਵੇਂ ਖੁੱਲਾ ਹੁੰਦਾ, ਥੜੇ ਬਣੇ ਹੁੰਦੇ ਸੀ ਪੱਕੇ ਲਾਉਣ ਨੂੰ, ਉਵੇਂ ਆਹ ਸਾਰਾ ਸਿਸਟਮ ਹੈ।
ਠੀਕ ਹੈ,
ਉਹ ਗੋਦਾਮ ਆ ਜਿਵੇਂ ਐ ਗੋਦਾਮ ਗਦੂਮ, ਉਹ ਜਿਹੜਾ ਸ਼ੈੱਡ ਪਾਏ ਵੇ ਉਹ ਵੀ
ਠੀਕ ਹੈ। ਅੱਛਾ, ਉਹ ਗੋਦਾਮ ਹੁੰਦੇ ਸੀ ਇੱਥੇ।
ਹਜੇ ਤਾਂ ਬਈ ਢਾਹ ਬਹੁਤ ਕੁਝ ਦਿੱਤਾ ਇੱਧਰ।
ਗੋਦਾਮ ਹੁੰਦੇ ਸੀ।
ਠੀਕ ਹੈ,
ਉਹ ਪੁਰਾਣੀ ਰੇਲਵੇ ਲਾਈਨ ਹੁੰਦੀ ਸੀ ਬਾਈ, ਉਹ ਉੱਥੇ ਹਜੇ ਵੀ ਡਲੇ ਪਏ ਆ ਜਿਹੜੀ
ਇਹਦਾ ਕੁਛ ਤਾਂ ਉਜਾੜਾ ਹੋ ਗਿਆ ਯਾਰ।
ਠੀਕ ਹੈ।
ਪਾਕਿਸਤਾਨ ਮੁੜੀ
ਜਿਹੜੀ
ਉਹ ਦਿਖਾ ਲਿਆ, ਉਹਨੂੰ ਦਿਖਾ ਲਈਏ ਹਨਾ,
ਜਾਂਦੀ।
ਪਾਕਿਸਤਾਨ 'ਚ ਜਾਂਦੀ।
ਹਾਂ, ਚੱਲ।
ਉਹ ਦਿਖਾ ਲਈਏ।
ਚਲੋ, ਹਰੀ ਦਾਣਾ ਮੰਡੀ ਆ ਗਈ।
ਸਟੇਸ਼ਨ ਦੀ ਵੀਡੀਓ ਲੈ ਲਈ ਮਾੜੀ।
ਠੀਕ।
ਆਹ ਸਟੇਸ਼ਨ ਸਾਹਮਣੇ ਉਵੇਂ ਜਿਵੇਂ ਪਹਿਲਾਂ ਸੀਗਾ।
ਆ ਜਿਹੜਾ ਪੁਰਾਣਾ ਸਟੇਸ਼ਨ ਆ ਗਿਆ Hindumalkot ਦਾ, ਜਿੱਥੋਂ ਕਿ ਪਹਿਲਾਂ ਟਰੇਨਾਂ ਜਾਂਦੀਆਂ ਸੀਗੀਆਂ,
ਹਾਂ,
ਹਾਂ, ਇੰਡੀਆ ਪਾਕਿਸਤਾਨ।
ਸਿੱਧੀਆਂ ਪਾਕਿਸਤਾਨ ਨੂੰ ਜਾਂਦੀਆਂ।
ਆਹ ਗੱਡੀ ਨੂੰ ਲਈ ਜਾਂਦੇ
ਆ ਹਾਂ, ਅੱਛਾ, ਡਬਲ ਲਾਈਨ ਸੀ ਲਾਹੌਰ।
ਆ ਡਲੇ ਪਏ ਆ ਨਾ। ਸਿੱਧੀ ਲਾਹੌਰ ਜਾਂਦੀ ਸੀ। ਹਾਂ, ਲਾਹੌਰ।
ਠੀਕ ਹੈ। ਇਹ ਹੁਣ ਤਾਂ ਫਿਰ ਲਾਈਨ ਚੱਕ ਹੀ ਦਿੱਤੀ ਹੈ ਨਾ ਸਾਰੀ ਇੱਥੋਂ।
ਹੁਣ ਤਾਂ ਚੱਕ
ਪਹਿਲਾਂ ਪਾਕਿਸਤਾਨ ਵਾਲੇ ਪੱਟ ਕੇ ਆਪਦੀ ਲੈ ਗਏ, ਫਿਰ ਆਪਣੇ ਵਾਲਿਆਂ ਨੇ ਪੱਟ ਕੇ ਤੇ ਉੱਥੋਂ ਮੋੜਤੀ।
ਠੀਕ ਹੈ।
ਉਹ ਵੀ ਤੈਨੂੰ ਵਿਖਾ ਦਿਆਂਗੇ ਜਿੱਥੋਂ ਮੋੜੀ ਆ।
ਉਹਦੇ ਕੰਜਰ ਤਾਂ ਕੁਛ ਲੱਗਦਾ ਹੀ ਨਹੀਂ।
ਬਾਕੀ ਬਈ ਜਿਹੜੇ ਆਹ ਤੁਸੀਂ ਬੋਰਡ ਦੇਖ ਸਕਦੇ ਹੋ, ਇਹ ਬਹੁਤ ਸਾਲ ਪੁਰਾਣੇ ਬੋਰਡ ਨੇ ਪਹਿਲਾਂ ਦੇ, ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਇੱਧਰ ਜਿਹੜਾ ਆਹ ਮੰਦਿਰ ਬਣਿਆ ਹੋਇਆ ਸੀਗਾ, ਮੰਦਿਰ ਬਹੁਤ ਪੁਰਾਣਾ ਗਾ। ਤੇ ਆਹ ਬੋਹੜ ਪਿੱਪਲ ਇਹ ਸਾਰੇ ਪਹਿਲਾਂ ਵਾਲੇ ਆਗੇ। ਕਿਸੇ ਟਾਈਮ ਮੰਨ ਲਓ ਇੱਥੇ ਰੌਣਕਾਂ ਲੱਗਿਆ ਕਰਦੀਆਂ ਸੀਗੀਆਂ, ਤੇ ਵੰਡ ਤੋਂ ਬਾਅਦ ਤਾਂ ਤੁਹਾਨੂੰ ਪਤਾ ਜਿਹੜਾ ਉਜਾੜਾ ਹੋਇਆ ਗਾ। ਤੇ ਬਾਕੀ ਬਈ ਅੱਗੇ ਵੀ ਆਪਾਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ ਇੱਥੇ ਜਿਹੜਾ ਕਿ ਪੁਰਾਣਾ ਇਤਿਹਾਸ ਹੈ ਕਹਿ ਸਕਦੇ ਹਾਂ ਆਪਾਂ, ਤੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਆ ਗਿਆ ਬਈ ਜਿਹੜਾ ਕਿ ਇੱਥੇ ਪੁਰਾਣਾ ਜਿਹੜਾ ਮੰਦਿਰ ਹੋਇਆ ਕਰਦਾ ਸੀ। ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਉਹ ਜਗ੍ਹਾ। ਤੇ ਬਾਕੀ ਇੱਧਰਲੇ ਪਾਸੇ ਜਿਹੜਾ ਟੋਭਾ ਬਣਿਆ ਹੋਇਆ ਸੀਗਾ ਪੁਰਾਣਾ। ਤੇ ਬਾਕੀ ਬਈ ਆਹ ਇੱਧਰਲੀ ਸਾਈਡ ਤੁਸੀਂ ਉਹ ਵੀ ਦੇਖ ਸਕਦੇ ਹੋ, ਜਿਵੇਂ ਕਿ ਉਹ ਬਾਜਰਾ ਬੂਜਰਾ ਹਜੇ ਮੰਨ ਲਓ ਬੀਜਦੇ ਆ ਇੱਥੇ, ਜਿਵੇਂ ਕਿ ਆਪਣੇ ਉੱਧਰ ਪਿੰਡਾਂ ਕੰਨੀ ਹਜੇ ਵੀ ਇਹ ਚੀਜ਼ਾਂ ਜਿਹੜੀਆਂ ਖਤਮ ਹੁੰਦੀਆਂ ਜਾ ਰਹੀਆਂ ਨੇ। ਤੇ ਬਾਕੀ ਬਈ ਇੱਥੇ ਆ ਕੇ ਪੂਰਾ ਮਾਹੌਲ ਆ ਜਿਹੜਾ ਪੂਰਾ ਘੈਂਟ ਲੱਗਿਆ ਮੈਨੂੰ, ਤੇ ਬਾਕੀ ਵੇਖਣ ਨੂੰ ਵੀ ਬਹੁਤ ਸੋਹਣਾ ਗਾ। ਤੇ ਬਾਕੀ ਚਲੋ ਆਪਾਂ ਤੁਹਾਨੂੰ ਅੱਗੇ ਹੋਰ ਵੀ ਦਿਖਾਉਂਦੇ ਹਾਂ ਇੱਥੇ, ਤੇ ਕਿਉਂਕਿ ਇਹ ਜਿਹੜਾ ਏਰੀਆ ਆ ਗਿਆ ਸਾਰਾ ਬਾਰਡਰ ਏਰੀਆ ਆ ਗਿਆ। ਤੇ ਜੇ ਆਪਾਂ ਹੁਣ ਪਾਕਿਸਤਾਨ ਦੀ ਗੱਲ ਕਰੀਏ, ਜਮਾਂ ਕੋਲ ਹੀ ਆ ਇੱਥੋਂ, ਤੇ ਆਪਾਂ ਤੁਹਾਨੂੰ ਦਿਖਾਉਂਦੇ। ਤੇ ਬਾਕੀ ਬਈ ਹੁਣ ਆਪਾਂ ਤੁਹਾਨੂੰ ਅੱਗੇ ਜਿਹੜੇ ਆਹ ਦਿਖਾਉਂਦੇ ਹੈਗੇ ਗੈਸਟ ਹਾਊਸ, ਜਿੱਥੇ ਮਹਾਰਾਜ ਗੰਗਾ ਸਿੰਘ ਰਹਿੰਦੇ ਹੁੰਦੇ ਸੀ।
ਹੂੰ ਹੂੰ ਇਹਦੇ ਨਹਿਰ ਬਣਦੀ ਸੀ ਨਾ ਉਦੋਂ ਆਉਂਦੇ ਹੁੰਦੇ ਸੀਗੇ ਜਿਵੇਂ ਉਹਦੇ ਦੀਵਾਨ ਦਵੂਨ ਤੇ ਜੋ ਵੀ ਆ ਸਿਸਟਮ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਗੰਗਾ ਸਿੰਘ ਜਿਹੜੀ ਨਹਿਰ ਲੈ ਕੇ ਆਏ ਆ, ਗੰਗ ਨਹਿਰ,
ਠੀਕ ਹੈ, ਹੂੰ ਹੂੰ,
ਉਦੋਂ ਦੇ ਆ ਇਹ।
ਠੀਕ ਹੈ। ਇੱਧਰ ਵੀ ਤਾਰ ਲੱਗੀ ਹੋਈ ਆ, ਆਪਾਂ ਤਾਰ ਥੱਲੇ ਦੀ ਜਾਂਦੇ ਹਾਂ ਅੱਗੇ।
ਤੇ ਆਹ ਬਈ ਉਹ ਜਿਹੜੇ ਤੁਹਾਨੂੰ ਆਪਾਂ ਦੱਸ ਕਹਿ ਰਹੇ ਸੀ ਵੀ ਜਿਹੜੇ ਗੈਸਟ ਹਾਊਸ ਨੇ, ਗੈਸਟ ਹਾਊਸ ਸੀਗੇ ਉਸ ਟਾਈਮ ਦੇ, ਇਹ ਉਹ ਆ ਗਏ। ਤੇ ਬਾਕੀ ਹੁਣ ਤਾਂ ਇੱਥੇ ਤੁਸੀਂ ਐਂ ਲਾ ਲਓ ਇੱਧਰ ਮੱਝਾਂ ਚਰਦੀਆਂ ਫਿਰਦੀਆਂ ਨੇ। ਤੇ ਆਪਾਂ ਉੱਧਰੋਂ ਲੰਘ ਕੇ ਆਏ ਆਂਗੇ ਤਾਰਾਂ ਥੱਲੇ ਦੀ। ਤੇ ਆਹ ਵੀ ਜਿਹੜਾ ਬੋਹੜ ਹੈਗਾ ਇਹ ਡਿੱਗਿਆ ਪਿਆ ਹੈਗਾ, ਪਿੱਪਲ ਬਹੁਤ ਪੁਰਾਣਾ ਇਹ ਵੀ।
ਇਹ ਪਹਿਲਾਂ ਤਾਂ ਨਹਿਰੀ ਮਹਿਕਮੇ 'ਚ ਆਉਂਦਾ ਸੀ ਜਿਵੇਂ ਥਾਂ ਵੀ, ਉਹ ਨਹਿਰ ਬੰਦੀ ਕਰਕੇ ਤੇ ਉਦੋਂ ਇਹ ਗੈਸਟ ਹਾਊਸ ਬਣੇ ਸੀਗੇ।
ਠੀਕ ਆ, ਠੀਕ ਆ।
ਉਦੋਂ ਬਾਅਦ ਇਹ ਜਿਹੜੀ ਆ ਇਹ ਕਾਲਜ ਨੂੰ ਹੁਣ ਦਿੱਤੀ ਵੀ ਜਗ੍ਹਾ, ਕਾਲਜ ਦੀ ਹੈ ਇਹ। ਉਹ ਪਰਲੇ ਪਾਸੇ ਕਾਲਜ ਤਾਂ ਕਾਲਜ ਬਣ ਗਿਆ, ਇਹ
ਉਹ ਜਿਹੜਾ ਹੁਣ ਪਹਿਲੀ ਸਾਈਡ ਕਾਲਜ ਬਣ ਗਿਆ ਜਿਹੜਾ।
ਹੁਣ ਸਰਕਾਰੀ ਕਾਲਜ ਬਣ
ਮੂਹਰੇ ਗਰਾਊਂਡ ਆ ਕਾਲਜ ਦਾ।
ਠੀਕ ਆ,
ਇਹ ਬਸ ਇਹ ਹੁਣ ਲਾਸਟ ਹੀ ਆ ਸਮਝ ਲਾ ਵੀ ਥੋੜੇ ਟਾਈਮ ਨੂੰ ਇਹ ਢਹਿ ਜਾਣੀ ਆ, ਜਮਾਂ ਇਹ ਮਿੱਟੀ ਕਰ ਦੇਣਗੇ।
ਠੀਕ। ਹਾਂ ਹਾਂ। ਤੇ ਆਪਾਂ ਬਈ ਜਿਹੜੀਆਂ ਤੁਹਾਨੂੰ ਆਹ ਪੁਰਾਣੀਆਂ ਯਾਦਾਂ ਦਿਖਾ ਰਹੇ ਸੀ ਵੀ ਹਜੇ ਖੜੀਆਂ ਨੇ, ਤੇ ਬਾਕੀ ਜਿਹੜੀਆਂ ਇਹਨਾਂ ਦੀਆਂ ਨਵਾਂ ਨੂੰਆਂ ਬਹੁਤ ਚੌੜੀਆਂ ਭਰੀਆਂ ਹੋਈਆਂ ਨੇ, ਕਿਉਂਕਿ ਜਿਹੜੀਆਂ ਇੰਨੇ ਟਾਈਮ ਪੁਰਾਣੀਆਂ ਖੜੀਆਂ ਨੇ, ਨਹੀਂ ਅੱਜ ਤਾਂ ਅੱਜ ਨੂੰ ਕਿੱਥੇ ਖੜਦੀਆਂ ਇਹ।
ਬਣਾ ਲੈਂਦਾ ਫਿਰ ਸਾਰੇ ਇਕੱਠੇ ਕਿਤੇ ਮੈਂਸ਼ਨ ਕਾਫੀ ਕਿਤੇ ਜੋੜਤਾ।
ਬਾਕੀ ਆ ਹੁਣ ਦੇਖ ਸਕਦੇ ਤੁਸੀਂ ਆ ਮੱਝਾਂ, ਜਿਵੇਂ ਕਿ ਆਪਣੇ ਉਧਰ ਨੀਲੀ ਰਾਵੀ ਕਹਿੰਦੇ ਆ, ਤੇ ਆਹ ਫਿਰਦੀਆਂ ਚਰਦੀਆਂ ਹੁਣ ਨੀਲੀ ਰਾਵੀ ਚ ਆ ਜਮਾਂ, ਅੱਖਾਂ ਉੱਖਾਂ ਜਮਾਂ ਚਿੱਟੀਆਂ ਨੇ। ਤੇ ਇਹ ਮੰਨ ਲਓ ਜਿਵੇਂ ਆਪਣੇ ਹੁਣ ਉਧਰ ਕਹਿੰਦੇ ਬਾਰਡਰ ਏਰੀਏ ਦੀਆਂ ਮੱਝਾਂ ਵੀ ਜਿਹੜੀ ਪਾਕਿਸਤਾਨ ਦੇ ਵਿੱਚ ਨੀਲੀ ਰਾਵੀ ਸੀ ਉਹ ਨੇ।
ਹੁੰਦੇ ਸੀ ਪੌੜੀਆਂ ਪੂਰੀਆਂ ਹੁਣ ਤੱਕ ਵਧੀਆ ਰਹੀਆਂ ਇਹਨਾਂ ਦੀਆਂ।
ਓਏ ਕਿੱਡੀਆਂ ਯਾਰ ਗਲਾਈਆਂ ਸੋਹਣੀਆਂ ਦਿੱਤੀਆਂ ਵੀਆਂ ਸੀ ਯਾਰ ਭੈਣ ਚੋ ਹਵੇਲੀ ਟਾਈਪ ਹੈ।
ਹਾਂ, ਉਹ ਤਾਂ ਬਹੁਤ ਸੋਹਣੇ ਬਣੇ ਹੋਏ ਸੀ ਇਹ।
ਹਾਂ, ਇਹ ਤਾਂ ਬਸ ਵੀ ਸੰਭਾਲ ਨਾ ਹੋਣ ਕਰਕੇ ਥੋੜਾ ਜਿਹਾ ਉਹ ਉੱਜੜ ਗਿਆ ਕੰਮ ਇਹ
ਹਾਂ।
ਬੰਕਰ ਬੁੰਕਰ ਵੀ ਸੀ ਬਾਈ ਵਿੱਚ ਇਹਦੇ।
ਹੈਂ।
ਹਾਂ,
ਹਾਂ, ਉਹ ਤਾਂ ਫਿਰ ਫੌਜ ਵੀ ਮਾੜਾ ਮੋਟਾ ਕੰਮ ਲੈ ਲੈਂਦੀ ਹੋਊਗੀ।
ਹੂੰ ਹੂੰ
ਨਹੀਂ ਉਦੋਂ ਦੇ ਰਾਜੇ ਵੀ ਮੈਂ ਤੈਨੂੰ ਪਤਾ ਪੂਰੀ ਸੇਫਟੀ ਰੱਖਦੇ ਸੀ।
ਰਾਜੇ ਵੀ ਰਿਆਸਤ ਸੀ ਨਾ ਬੀਕਾਨੇਰ ਉਦੋਂ,
ਹੂੰ ਹੂੰ। ਠੀਕ ਹੈ,
ਗੰਗਾ ਨਗਰ ਤਾਂ ਬਾਅਦ ਚ ਬਣਿਆ, ਪਹਿਲਾਂ ਬੀਕਾਨੇਰ ਰਿਆਸਤ ਸੀ ਇਹ।
ਪਹਿਲਾਂ ਬੀਕਾਨੇਰ ਰਿਆਸਤ ਸੀ।
ਠੀਕ ਹੈ,
ਅੰਦਰੋਂ ਇਹਦੀਆਂ ਕੰਧਾਂ ਕੱਚੀਆਂ ਸੀ ਸਾਰੀਆਂ।
ਠੀਕ ਆ ਵੀ ਇਹ ਕੰਧ।
ਇਹਦੇ ਵੇਖ ਵਿੱਚ ਮਾੜਾ ਜਿਹਾ ਵੇਖ ਨਿਗਾਹ ਮਾਰ ਕੇ, ਠੀਕ ਆ, ਅੰਦਰੋਂ ਸਾਰੀਆਂ ਦੂਜੀਆਂ ਕੱਚੀਆਂ ਸੀਗੀਆਂ ਕੰਧਾਂ ਤੇ ਉੱਤੇ ਭੈਣਾਂ ਲੈਂਟਰ ਕੁ ਸੀਗਾ ਉਹਨਾਂ ਦੇ ਲਾ ਕੇ ਸੀ ਉਹ ਨਾ।
ਠੀਕ ਹੈ, ਠੀਕ ਹੈ। ਚਲੋ ਆਪਾਂ ਦੇਖਦੇ ਹਾਂ ਅੱਗੇ। ਵੀ ਜਿਹੜੀਆਂ ਕੰਧਾਂ ਸੀਗੀਆਂ ਉਹ ਅੰਦਰੋਂ ਕੱਚੀਆਂ ਸੀ ਤੇ ਬਾਹਰਲੀ ਸਾਈਡ ਤੋਂ ਜਿਹੜੀਆਂ ਪੱਕੀਆਂ ਵੀ ਨੇ। ਉਹ ਗਾਡਰ ਗੂਡਰ ਚੜਾਏ ਹੋਏ ਸੀ ਨਾ ਪਹਿਲਾਂ ਵੀ
ਹਾਂ, ਉਹਨਾਂ ਟਾਈਮਾਂ ਦੇ ਉਹ ਦੂਜੇ ਵੱਡੇ ਆ ਪੁਲਾਂ ਵਾਲੇ ਭੈਣ ਨੇ ਗਾਡਰ ਜਿਵੇਂ ਹੁੰਦੇ ਆ, ਉਸ ਟਾਈਮ ਦੇ ਸੀਗੇ ਉਹ।
ਉਹਨਾਂ ਟਾਈਮਾਂ ਦੇ। ਹਾਂ ਹਾਂ, ਉਸ ਟਾਈਮ ਦੇ ਆ
ਵੇਖ ਬਾਈ ਕੰਧਾਂ ਕੁੰਧਾਂ ਗਾਡਰ ਗੁੱਡਰ ਵੇਖ ਕਿੱਡੇ ਤਗੜੇ।
ਗਾਡਰ ਗੁਡਰ। ਆਏਂ ਨਾ ਬਈ ਜਿਵੇਂ ਹੁਣ ਵਾਲਾ ਲੋਹਾ ਗਾ, ਹੁਣ ਨੂੰ ਤਾਂ ਛੇਤੀ ਜਰ ਪੈ ਜਾਂਦੀ ਆ।
ਹਾਂ,
ਹਾਂ, ਇਹ ਹਜੇ ਵੀ ਉਵੇਂ ਪਏ ਆ ਵੇਖ ਲੈ।
ਆ ਉਵੇਂ ਦੇ ਉਵੇਂ ਪਏ ਆ ਹਜੇ, ਉਵੇਂ ਪਏ ਆ ਸਾਰੇ। ਬਾਕੀ ਆ ਵੀ ਪੂਰੀਆਂ ਗਲਾਈਆਂ ਗਲੂਈਆਂ ਦੇ ਕੇ ਪੂਰਾ ਘੈਂਟ ਕੰਮ ਬਣਾਇਆ ਹੋਇਆ ਸੀ।
ਹਾਂ ਯਾਰ, ਆਪਣੇ ਸਟੇਸ਼ਨ ਤੇ ਲਾ ਲਓ ਬਾਈ, ਠੀਕ ਹੈ,
ਚੀਜ਼ ਤਾਂ ਯਾਰ ਬਹੁਤ ਘੈਂਟ ਸੀ।
ਹਾਂ ਹਾਂ,
ਉੱਥੇ ਨਵਾਂ ਸਟੇਸ਼ਨ ਬਣਿਆ, ਉਹ ਬਹਿ ਵੀ ਗਿਆ ਤੇ ਜਿਹੜਾ ਪੁਰਾਣਾ ਹੈ ਉਹ ਅੱਜ ਵੀ ਉਵੇਂ ਖੜਾ।
ਠੀਕ।
ਪੁਰਾਣਾ ਆਹੀ ਵੇਖ ਲਾ ਤੂੰ, ਆ ਬਿਲਡਿੰਗ ਕਿੱਡੀ ਵਧੀਆ।
ਹਾਂ,
ਇਹ ਹੁਣ ਜਿਵੇਂ ਫੌਜੀ ਕੰਮ ਲੈਂਦੇ ਆ ਮਾੜਾ ਮੋਟਾ।
ਜਿਹੜਾ ਸਟੇਸ਼ਨ ਆ ਪੁਰਾਣਾ, ਉਹ ਅੱਜ ਵੀ ਵਧੀਆ ਖੜਾ, ਫੌਜੀ ਯੂਜ਼ ਕਰਦੇ ਹਨ।
ਹੂੰ। ਹਾਂ।
ਤੇ ਆਹ ਬਈ ਉਹ ਉਸ ਟਾਈਮ ਦੇ ਜਿਹੜੇ ਬਲੈਕ ਬੋਰਡ ਵੀ ਬਣੇ ਹੋਏ ਆ, ਜਿੱਥੇ ਕਿ ਉਹ ਜਾਂ ਸਮਝਾਇਆ ਕਰਦੇ ਜਾਂ ਕੋਈ ਗੱਲਬਾਤ ਕਰਿਆ ਕਰਦੇ ਸੀ। ਤੇ ਬਾਕੀ ਆ ਅੰਦਰੋਂ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਹਜੇ ਵੀ ਤੁਸੀਂ ਐਂ ਲਾ ਲਓ ਵੀ ਜਿਹੜੇ ਇਹ ਗੈਸਟ ਹਾਊਸ ਨੇ ਇੰਨੇ ਚੰਗੇ ਬਣੇ ਸੀਗੇ, ਕਹਿ ਸਕਦੇ ਆ ਵੀ ਹਜੇ ਵੀ ਇਹ ਖੜੇ ਨੇ। ਆ ਵੀ ਕੋਈ ਸਿਸਟਮ ਆ ਹੋਊ ਉਹਨਾਂ ਦਾ, ਜਿਵੇਂ ਆਹ ਡੱਗੀ ਜੀ ਬਣੀ ਹੋਈ ਹੈ ਇੱਕ। ਤੁਸੀਂ ਐਂ ਲਾ ਲਓ ਵੀ ਇੰਨੇ ਸਾਲ ਪੁਰਾਣੇ ਵੰਡ ਵੇਲੇ ਦੇ, ਹਜੇ ਵੀ ਉਦੋਂ ਵੰਡ ਤੋਂ ਪਹਿਲਾਂ ਦੇ ਬਣੇ ਹੋਏ ਆ ਇਹ, ਤੇ ਹਜੇ ਵੀ ਇਹ ਖੜੇ ਨੇ। ਮਜ਼ਬੂਤੀ ਦੇਖੋ ਇਹਨਾਂ ਦੀ। ਤੇ ਬਾਕੀ ਬਈ ਚੌੜੇ ਬਹੁਤ ਨੇ, ਆਹ ਕੰਧਾਂ ਤੁਸੀਂ ਦੇਖ ਸਕਦੇ ਹੋ ਬਹੁਤ ਚੌੜੀਆਂ ਨੇ।
ਰਾਜਸਥਾਨ 'ਚ ਝੋਨਾ ਲੱਗਦਾ
ਇੱਧਰ ਆ ਝੋਨਾ ਵੀ ਲੱਗਿਆ ਪਿਆ ਸਾਹਮਣੇ, ਤੁਸੀਂ ਦੇਖ ਸਕਦੇ ਹੋ।
ਕਹਿੰਦਾ ਮੈਂ ਰਾਖੇ ਚ ਆਇਆ, ਇਹਦੇ ਨਾਲ ਕਿੱਧਰ ਨਿਕਲਦਾ।
ਤੇ ਬਾਕੀ ਬਈ ਵੀਡੀਓ ਦਾ ਦੂਜਾ ਪਾਰਟ ਜ਼ਰੂਰ ਵੇਖਿਓ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।